bikram majithia ਸਿਆਸੀ ਤੌਰ ਤੇ ਕਿੱਡਾ ਕੁ ਵੱਡਾ ਹਵਾਲਾ ਹੈਗਾ ਪੰਜਾਬ ਦੇ ਵਿੱਚ?
ਇਹ ਬਿਕਰਮ ਦਾ ਆਪਣੇ ਕੋਈ ਜਦੋਂ ਇਹ ਵੱਡਾ ਹੁੰਦਾ ਕੋਈ ਬੈਕਗ੍ਰਾਉਂਡ ਨਹੀਂ ਸੀ, ਇਹਦੇ ਫਾਦਰ ਦੇ ਵੀ ਕੋਈ ਨਹੀਂ ਸੀ। ਇਹ ਜਿਹੜੀ ਇਹਨੂੰ ਪੋਜੀਸ਼ਨ ਮਿਲੀ ਉਹ ਇਹਦੇ ਭਣੋਈਏ ਸੁਖਬੀਰ ਸਿੰਘ ਬਾਦਲ ਕਰਕੇ ਮਿਲੀ।
ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਵੀ ਹੋਈ ਸੀ, ਉਦੋਂ ਵੀ ਇਹ ਮਸਲਾ ਕਾਫੀ ਚੱਲਿਆ ਸੀਗਾ, bikram majithia ਦੇ ਡਰੱਗ ਵਾਲਾ ਮਸਲਾ। ਇਹ ਲਗਾਤਾਰ ਪਿਛਲੇ ਦਸ ਪੰਦਰਾਂ ਸਾਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਗੂੰਜ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸਿਆਸੀ ਤੌਰ ਤੇ ਵਿਕਟਮਾਈਜ਼ ਕੀਤਾ ਜਾ ਰਿਹਾ ਹੈ ਨਾ। ਤੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਦੋਂ ਇਹ ਬਾਰ-ਬਾਰ ਮਸਲਾ ਉੱਠਦਾ ਹੈ, ਇਹ ਇਹਦੀ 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 ਸਿਆਸਤ ਕੀ ਹੈ ਇਹਦੇ ਪਿੱਛੇ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ?
ਜਿਹੜੇ ਨਵੰਬਰ ਚੁਰਾਸੀ ਦੇ ਕੇਸਿਸ ਹੈਗੇ ਆ, ਕਿਸੇ ਤਣ ਪੱਤਣ ਲੱਗੇ।
ਹੂੰ ਹੂੰ
ਸੋ ਇਹ ਸਟੇਟ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਜੇ ਲਟਕਾਉਣਾ ਚਾਹਣਗੇ ਅਗਲੇ ਲਟਕਾਈ ਜਾਣ।
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ, ਹਾਲਾਂਕਿ ਉਹਨਾਂ ਨੇ ਪੋਜੀਸ਼ਨ ਵੱਖਰੀ ਕਰ ਲਈ ਸੀ। ਤਾਂ ਤੁਸੀਂ ਕਿੱਦਾਂ ਦੇਖਦੇ ਹੋ ਉਹਨਾਂ ਦਾ ਰਿਸਪੌਂਸ ਸੁਖਬੀਰ ਬਾਦਲ ਦਾ ਇਸ ਜਨਤਕ ਡਿਫਰੈਂਸ ਤੋਂ ਬਾਅਦ ਮਜੀਠੀਆ ਉਹਨਾਂ ਦੇ?
ਨਹੀਂ, ਜਨਤਕ ਡਿਫਰੈਂਸਸ ਕੋਈ ਬਹੁਤੇ ਵੱਡੇ ਨਹੀਂ ਹੋਇਆ ਕਰਦੇ, ਇਹ ਤਾਂ ਓਵਰਨਾਈਟ ਠੀਕ ਹੋ ਜਾਂਦਾ, ਰਿਸ਼ਤੇਦਾਰੀ ਇੰਨੀ ਨੇੜੇ ਨਹੀਂ। ਸੁਖਬੀਰ ਨੂੰ ਇਹ ਪੋਜੀਸ਼ਨ ਲੈਣੀ ਹੀ ਪੈਣੀ ਸੀ।
ਹੁਣ ਤੁਸੀਂ ਕਿੱਥੇ ਖੜਾ ਦੇਖਦੇ ਹੋ ਸਾਰੇ ਮਰਹਲੇ ਨੂੰ? ਤੁਹਾਨੂੰ ਲੱਗਦਾ ਕਿ ਲੋ ਉਹ ਚੀਜ਼ ਡਾਈ ਡਾਊਨ ਹੋ ਗਈ, ਜਿਹੜਾ ਵੀ ਜੋ ਵੀ ਚੀਜ਼ਾਂ ਬਦਲੀਆਂ ਗਈਆਂ ਸੀ ਉਹਨੂੰ ਲੋਕਾਂ ਨੇ ਸਵੀਕਾਰ ਕਰ ਲਿਆ, ਜਾਂ ਕਿੱਥੇ ਖੜੀ ਹੈ ਉਹ ਸਾਰੀ ਪੋਜੀਸ਼ਨ?
ਇਹ ਪਹਿਲੀ ਵਾਰੀ ਹੈ ਕਿ ਕੋਈ ਹੁਕਮਨਾਮਾ ਇਹਨਾਂ ਪਿਛਲੇ ਸਾਲਾਂ ਦੇ ਵਿੱਚ, ਪੱਚੀ ਤੀਹ ਸਾਲਾਂ 'ਚ ਇਸ ਢੰਗ ਦੇ ਨਾਲ ਉਹਨੇ ਜਗ੍ਹਾ ਬਣਾਈ ਹੈ।
ਤੁਸੀਂ ਕੀ ਦੇਖਦੇ ਹੋ ਹੁਣ ਦੂਸਰੀ ਉਹ ਭਰਤੀ ਮੁਹਿੰਮ ਜਿਹੜੀ ਦੂਜੇ ਧੜੇ ਵੱਲੋਂ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਲੱਗਦਾ ਵੀ ਸਿਆਸੀ ਤੌਰ ਤੇ ਆਪਣੀ ਸਪੇਸ ਬਣਾ ਲੈਣਗੇ ਜਾਂ ਕੋਈ ਵੱਖਰੀ ਕਿਸਮ ਦਾ ਅਕਾਲੀ ਦਲ ਸ਼ੇਪ 'ਚ ਆ ਜਾਊ?
ਮੈਂ ਲਫ਼ਜ਼ ਬਾਕੀ ਬਾਗੀ ਨਹੀਂ ਵਰਤਦਾ ਉਹਨਾਂ ਵਾਸਤੇ।
ਜੀ,
ਇਹ ਧੜਾ ਹੁਣ akal takht sahib ਦਾ ਧੜਾ ਹੈ।
ਤੁਸੀਂ ਤਾਂ ਸਾਰਾ ਦੇਖਿਆ ਵੀ ਜੋ ਸਰਬ ਜੀ ਸਰਬ ਹਿੰਦ ਅਕਾਲੀ ਦਲ ਬਣਿਆ ਸੀ ਜਦੋਂ ਟੌਹੜਾ ਸਾਹਿਬ ਵਾਲੀ ਉਹ ਹੋਈ ਸੀ, ਤਾਂ ਹੁਣ ਦੀ ਸਿਚੁਏਸ਼ਨ ਜਾਂ ਉਦੋਂ ਦੀ ਸਿਚੁਏਸ਼ਨ ਤੁਹਾਨੂੰ ਕੀ ਫਰਕ ਲੱਗਦਾ? ਹੂੰ
ਟੌਹੜਾ ਸਾਹਿਬ ਨੂੰ ਲਗਾਤਾਰ ਸੀ ਵੀ ਉਹਨਾਂ ਨੇ ਲਕੀਰ ਖਿੱਚ ਕੇ ਲੜਾਈ ਕਦੇ ਨਹੀਂ ਸੀ ਲੜੀ। ਮੈਂ ਨਿੱਜੀ ਤੌਰ ਤੇ ਇਸ ਗੱਲ ਦਾ ਮੈਨੂੰ ਪਤਾ ਹੈ।
ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ ਉਸ ਨੂੰ ਜਿਹੜਾ ਕੇਂਦਰ ਹੈ ਉਹ ਕਿਉਂ ਲਟਕਾ ਰਿਹਾ ਤੁਹਾਨੂੰ ਲੱਗਦਾ?
ਲੋਕ ਸਭਾ ਇਲੈਕਸ਼ਨ ਨੇ ਦੋ ਕੈਂਡੀਡੇਟ ਤੁਹਾਨੂੰ ਦਿੱਤੇ, ਲੋਕ ਸਭਾ 'ਚ ਭੇਜਤੇ, ਉਹਦੇ ਨਾਲ ਕੋਈ ਹਿਲਜੁਲ ਉਸ ਢੰਗ ਦੀ ਨਹੀਂ ਹੋਈ ਸਿਆਸਤ ਦੇ ਵਿੱਚ, ਰੈਡੀਕਲ ਸਿਆਸਤ ਦੇ ਵਿੱਚ।
ਹੂੰ ਹੂੰ ਹੂੰ
ਜੇ ਉਹਨਾਂ ਦੇ ਜਿੱਤਣ ਨਾਲ ਜਿਹੜੀ ਪੰਜਾਬ ਦੀ ਪੋਲੀਟੀਕਲ ਸਪੈਕਟਰਮ ਹੈ ਉਹਦੇ 'ਚ ਕੋਈ ਵੱਡੀ ਹਿਲਜੁਲ ਨਹੀਂ ਹੋਈ, ਇਹਦਾ ਮਤਲਬ ਹੈ ਜੇ ਐਸਜੀਪੀਸੀ ਦੀ ਇਲੈਕਸ਼ਨ ਵੀ ਕਰਵਾਈ ਜਾਵੇ, ਭਾਵੇਂ ਇਹ ਆ ਜਾਣ, ਤੇ ਇਹ ਸਿਸਟਮ ਦਾ ਉਸੇ ਦਾ ਪਾਰਟ ਬਣ ਜਾਣਗੇ।
ਹੂੰ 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 ਬਿਲਕੁਲ
ਇਸ ਵੇਲੇ ਇਹ ਉਸ ਸਿਸਟਮ ਦਾ ਪਾਰਟ ਬਣ ਚੁੱਕੇ ਨੇ।
ਬਣ ਚੁੱਕੇ ਨੇ। ਜਥੇਦਾਰ ਟੌਹੜਾ ਦੀ ਗੱਲ ਹੋਈ, ਤੁਸੀਂ ਉਹਨਾਂ ਦੇ ਨਾਲ ਵੀ ਰਹੇ ਹੋ। ਜੇ ਅਸੀਂ ਸਮਝਣਾ ਹੋਵੇ ਮਤਲਬ ਕਿ ਜੋ ਉਹਨਾਂ ਦੀ ਇੱਕ ਪੋਜੀਸ਼ਨ ਸੀ ਜਾਂ ਉਹਨਾਂ ਦੀ ਸਮਝ ਸੀ ਇੱਕ ਆਗੂ ਦੇ ਤੌਰ ਤੇ, ਪੰਥ ਦੇ ਰਿਪਰੈਜ਼ੈਂਟੇਟਿਵ, ਜੋ ਭਾਜਪਾ ਦੇ ਪ੍ਰਤੀ ਉਹਨਾਂ ਦਾ ਕੀ ਥਾਟ ਪ੍ਰੋਸੈਸ ਸੀਗਾ?
ਉਹ ਕਹਿੰਦੇ ਵੀ ਸਿੱਖਾਂ ਵਾਸਤੇ ਭਾਜਪਾ ਤੇ ਕਾਂਗਰਸ ਦਾ ਕੋਈ ਫਰਕ ਨਹੀਂ ਹੈ।
ਹੂੰ ਇਹ ਉਹਨਾਂ ਨੇ ਕਿੱਥੇ ਕਿਹਾ ਸੀ?
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬੀਤੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਕਾਫੀ ਜਿਹੜੀਆਂ ਘਟਨਾਵਾਂ ਨੇ ਉਹ ਹੇਠ ਉੱਤੇ ਹੋਈਆਂ ਨੇ ਤੇ ਕਾਫੀ ਇਸ ਮਸਲੇ ਦੇ ਉੱਤੇ ਹੁਣ ਸਿਆਸੀ ਮਾਹੌਲ ਭਖਿਆ ਹੋਇਆ, ਜੋ ਪੰਜਾਬ ਦੀ ਖਾਸ ਤੌਰ ਤੇ ਪੰਥਕ ਸਿਆਸਤ ਹੈ। ਉਸ ਨੁਕਤੇ ਦੇ ਉੱਤੇ ਆਪਾਂ ਸਰਦਾਰ ਜਗਤਾਰ ਸਿੰਘ ਉਹਨਾਂ ਦੇ ਨਾਲ, ਸੀਨੀਅਰ ਜਰਨਲਿਸਟ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹ ਇਹ ਸਾਰੀ ਸਿਚੁਏਸ਼ਨ ਨੂੰ ਐਨਾਲਾਈਜ਼ ਕਰ ਰਹੇ ਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ bikram majithia ਉਹਨਾਂ ਦਾ ਜ਼ਿਕਰ ਹੈ, ਇਹ ਇੱਕ ਮਸਲਾ ਉਹਨਾਂ ਦਾ ਨਿੱਜੀ ਕਿ ਉਹਨਾਂ ਦੀ ਨਿੱਜੀ ਸਿਕਿਉਰਿਟੀ ਹਟਾਈ ਗਈ ਹੈ ਪੰਜਾਬ ਗਵਰਨਮੈਂਟ ਦੇ ਵੱਲੋਂ। ਤੇ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ bikram majithia ਸਿਆਸੀ ਤੌਰ ਤੇ ਕਿੱਡਾ ਕੁ ਵੱਡਾ ਹਵਾਲਾ ਹੈਗਾ ਪੰਜਾਬ ਦੇ ਵਿੱਚ?
ਦੇਖੋ, ਜਿਹੜੀ ਉਹਨਾਂ ਦੀ ਸਿਆਸੀ ਪੋਜੀਸ਼ਨ ਹੈ, ਸਿਆਸੀ ਪਲੇਸਿੰਗ ਹੈ,
ਜੀ।
ਤੇ ਉਹ ਕਿਹਦੇ ਕਰਕੇ ਸੀ?
ਹੂੰ ਹੂੰ
ਇਹ ਟੱਬਰ ਠੀਕ ਹੈ ਕਿ ਖਾਨਦਾਨੀ ਇਹ ਸਿਆਸਤ ਦੇ ਵਿੱਚ ਸੀਗੇ,
ਜੀ,
ਲੇਕਿਨ ਇਹ ਬਿਕਰਮ ਦਾ ਆਪਣੇ ਕੋਈ ਜਦੋਂ ਇਹ ਵੱਡਾ ਹੁੰਦਾ ਕੋਈ ਬੈਕਗ੍ਰਾਉਂਡ ਨਹੀਂ ਸੀ। ਇਹਦੇ ਫਾਦਰ ਦੇ ਵੀ ਕੋਈ ਨਹੀਂ ਸੀ, ਉਹਨਾਂ ਦੇ ਵੀ ਕੋਈ ਨਹੀਂ।
ਜੀ।
ਪਹਿਲਾਂ ਕਿਸੇ ਵੇਲੇ ਹਿਸਟੋਰੀਕਲੀ ਉਹਨਾਂ ਦੀ
ਸੀਗੀ। ਹੂੰ
ਸਪੇਸ ਸੀ, ਇਹਨਾਂ ਕੋਲ ਸਪੇਸ ਸੀ।
ਹੂੰ ਹੂੰ
ਤਾਂ ਉਹ ਇਹ ਜਿਹੜੀ ਇਹਨੂੰ ਪੋਜੀਸ਼ਨ ਮਿਲੀ, ਉਹ ਇਹਦੇ ਭਣੋਈਏ sukhbir singh badal ਕਰਕੇ ਮਿਲੀ।
ਜੀ।
ਮੈਂ ਇਹਨੂੰ ਉਸ ਕੰਟੈਕਸਟ ਦੇ ਵਿੱਚ ਦੇਖਦਾ
ਹੂੰ
ਹਾਂ। ਇਹ ਜ਼ਰੂਰ ਠੀਕ ਹੈ ਕਿ ਇਹਨੇ ਹੌਲੀ ਹੌਲੀ ਆਪਣੀ ਜਗ੍ਹਾ ਬਣਾ ਲਈ, ਇਹ ਉਹਦੀ ਐਫੀਸ਼ੀਐਂਸੀ ਆਪਣੀ
ਹੂੰ ਹੂੰ
ਮਜੀਠਾ ਹਲਕੇ ਦੇ ਵਿੱਚ ਚੰਗੀ ਉਹਦੀ ਆਪਣੀ ਪਕੜ ਹੈਗੀ, ਉਹਦੇ ਬਾਰੇ ਕੋਈ ਦੋ ਰਾਏ ਨਹੀਂ।
ਪਕੜ ਹੈ। ਹੂੰ ਜੀ।
ਤੇ ਆਪਣਾ ਗਰੁੱਪ ਵੀ ਅਕਾਲੀ ਦਲ ਦੇ ਵਿੱਚ ਉਹਨੇ ਬਣਾ ਲਿਆ ਸੀਗਾ।
ਹੂੰ ਹੂੰ
ਲੇਕਿਨ ਜਦੋਂ ਇਹ ਪਟਿਆਲਾ ਜੇਲ੍ਹ 'ਚ ਰਿਹਾ, ਉਸ ਤੋਂ ਬਾਅਦ ਸੁਖਬੀਰ ਨਾਲ ਡਿਫਰੈਂਸਸ ਆ ਗਏ ਸੀਗੇ, ਸਾਰਿਆਂ ਨੂੰ ਪਤਾ ਹੈ, ਤਾਂ ਰਿਪੀਟ ਕਰਨ ਦੀ ਕੋਈ ਲੋੜ ਹੀ ਨਹੀਂ।
ਜੀ। ਹੂੰ ਬਿਲਕੁਲ ਠੀਕ।
ਇਹ ਦੂਰ ਹੁੰਦੇ ਚਲੇ ਗਏ ਤੇ ਇਹਨੇ ਪੋਜੀਸ਼ਨ ਵੀ ਅਕਾਲ ਤਖਤ ਵਾਲੇ ਮਾਮਲੇ ਤੇ ਵੱਖਰੀ ਲੈ ਲਈ।
ਉਹਨਾਂ ਤੋਂ ਵੱਖਰੀ ਲੈ ਲਈ। ਹਾਂਜੀ।
ਹਾਂਜੀ, ਸੋ ਉਹ ਆਪਣੀ ਸਿਆਸਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਉਹਦੇ ਪੈਰ ਦੇ ਵਿੱਚ ਇੱਕ ਬੇੜੀ ਪਈ ਵੀ ਹੈ,
ਹੂੰ
ਉਹ ਡਰੱਗ ਵਾਲਾ ਕੇਸ ਹੈ।
ਹੂੰ ਜੀ।
ਜਦ ਤੱਕ ਉੱਥੋਂ ਉਹ ਸੁਰਖਰੂ ਨਹੀਂ ਹੁੰਦਾ, ਉਸ ਆਪਣੀ ਜਿਹੜੀ ਸਪੇਸ ਹੈ ਉਹ
ਹੂੰ ਨਹੀਂ ਬਣਾ ਸਕਦੇ, ਹੂੰ
ਨਹੀਂ ਬਣਾ ਸਕਦਾ, ਕੈਪਚਰ ਨਹੀਂ ਕਰ ਸਕਦਾ ਉਸ ਢੰਗ ਦੇ ਨਾਲ। ਜਿੱਤਣਾ, ਇਲੈਕਸ਼ਨ ਜਿੱਤਣਾ ਗੱਲ ਹੋਰ ਹੈ, ਪੈਨ ਪੰਜਾਬ ਲੀਡਰਸ਼ਿਪ ਪ੍ਰੋਵਾਈਡ ਕਰਨਾ ਉਹ ਗੱਲ ਹੋਰ ਹੈ।
ਜੀ।
ਤਾਂ ਉਹ ਪੈਨ ਪੰਜਾਬ ਲੀਡਰਸ਼ਿਪ ਜਦੋਂ ਦੀ ਗੱਲ ਆਵੇ, ਫਿਰ ਉੱਥੇ ਉਹਦੇ ਉਹ ਬੇੜੀ ਹੈ ਪੈਰ ਦੇ ਵਿੱਚ,
ਹੂੰ ਹਾਂ, ਤਾਂ ਤੁਸੀਂ ਕੀ ਦੇਖਦੇ ਹੋ, ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਵੀ ਹੋਈ ਸੀ ਉਦੋਂ ਵੀ ਇਹ ਮਸਲਾ ਕਾਫੀ ਚੱਲਿਆ ਸੀਗਾ, bikram majithia ਦੇ ਡਰੱਗ ਵਾਲਾ ਮਸਲਾ, ਇਹ ਲਗਾਤਾਰ ਪਿਛਲੇ ਦਸ ਪੰਦਰਾਂ ਸਾਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਗੂੰਜ ਰਿਹਾ ਤੇ ਹੁਣ ਤੀਜੀ ਚੌਥੀ ਐਸ I T ਦੇ ਮੈਂਬਰ ਵੀ ਬਦਲੇ ਗਏ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸਿਆਸੀ ਤੌਰ ਤੇ ਵਿਕਟਮਾਈਜ਼ ਕੀਤਾ ਜਾ ਰਿਹਾ ਹੈ ਨਾ। ਤੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਦੋਂ ਇਹ ਬਾਰ-ਬਾਰ ਮਸਲਾ ਉੱਠਦਾ ਹੈ, ਇਹ ਇਹਦੀ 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 ਸਿਆਸਤ ਕੀ ਹੈ ਇਹਦੇ ਪਿੱਛੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ?
ਨਹੀਂ, ਇਸ਼ੂ ਅਲਾਈਵ ਰੱਖਣਾ ਚਾਹੁੰਦੇ ਹੁੰਦੇ ਅਗਲੇ ਨੂੰ।
ਜੀ।
ਹੁਣ ਇੰਨੀਆਂ ਸਿੱਟ ਬਣ ਜਾਣ ਤੇ ਇਹ ਤੁਹਾਡਾ ਜਿਹੜੇ ਇਨਵੈਸਟੀਗੇਟਿਵ ਤੇ ਜੁਡੀਸ਼ੀਅਲ ਸਿਸਟਮ ਹੈ, ਦੋਵਾਂ ਤੇ ਕੁਐਸਚਨ ਮਾਰਕ ਹੈ।
ਹੂੰ ਹੂੰ ਹੂੰ
ਇਹ ਐਕਸੈਪਸ਼ਨ ਨਹੀਂ ਹੈ bikram singh majithia ਕੋਈ।
ਹੂੰ ਹੂੰ
ਸੁਮੇਧ ਸਿੰਘ ਸੈਣੀ ਦੇ ਕੇਸ ਪਚਾਨਵੇਂ ਦਾ ਕੇਸ, ਉਹਦਾ ਤੀਹ ਸਾਲ ਹੋ ਗਏ, ਕਿਸੇ ਨੂੰ ਪਤਾ ਨਹੀਂ ਵੀ ਕਿੱਥੇ ਖੜਾ
ਹੂੰ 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 ਹੂੰ
ਅੱਜ ਤੱਕ।
ਨਹੀਂ ਪਰ ਮਜੀ ਜੀ।
ਇਹ ਹੋਰ ਵੀ ਕੇਸ ਹੈਗੇ ਐਸੇ, ਤੇ ਅਸੀਂ bikram majithia ਨੂੰ ਸਿੰਗਲ ਆਊਟ ਕਿਉਂ ਕਰਕੇ ਦੇਖਦੇ ਹਾਂ?
ਹੂੰ
ਤੁਹਾਡਾ ਸਿਸਟਮ ਹੈ ਉਹਦੇ ਵਿੱਚ ਸੇ ਚਲੋ ਕੰਟੈਕਸਟ ਡਿਫਰੈਂਟ ਹੈਗੀ, ਉਹ ਜਿਹੜੇ ਨਵੰਬਰ ਚੁਰਾਸੀ ਦੇ ਕੇਸਿਸ ਹੈਗੇ ਆ, ਕਿਸੇ ਤਣ ਪੱਤਣ ਲੱਗੇ।
ਹੂੰ ਹੂੰ
ਸੋ ਇਹ ਸਟੇਟ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਜੇ ਲਟਕਾਉਣਾ ਚਾਹਣਗੇ ਅਗਲੇ ਲਟਕਾਈ ਜਾਣਗੇ।
ਪਰ ਜਿਹੜਾ ਉਹਨਾਂ ਦਾ ਤਰਕ ਹੈ ਕਿ ਮੈਨੂੰ ਪੋਲੀਟੀਕਲੀ ਵਿਕਟਮਾਈਜ਼ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਵੀ ਉਸ ਨੂੰ ਪੰਜਾਬ ਦੀ ਜਿਹੜੇ ਲੋਕ ਨੇ, ਆਵਾਮ ਨੇ ਉਸ ਆਰਗੂਮੈਂਟ ਨੂੰ ਬਿਕਰਮ ਉਹਨਾਂ ਦੇ ਉਹਨਾਂ ਨੇ ਕੱਲ੍ਹ ਵੀ ਇੱਕ ਪੂਰਾ ਐਡਰੈਸ ਕੀਤਾ, ਆਪਣਾ ਜਨਤਕ ਵੀਡੀਓ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨੂੰ ਪੋਲੀਟੀਕਲੀ ਟਾਰਗੇਟ ਕੀਤਾ ਜਾ ਰਿਹਾ ਇਸ ਗੱਲ ਤੇ।
ਜੇ ਪੋਲੀਟੀਕਲੀ ਟਾਰਗੇਟ ਕੀਤਾ ਜਾ ਰਿਹਾ, ਆਪਾਂ ਮੰਨ ਕੇ ਚੱਲਦੇ ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਬਿਲਕੁਲ ਸਹਿਮਤ ਹਾਂ ਉਸ ਆਰਗੂਮੈਂਟ ਦੇ ਨਾਲ।
ਹੂੰ ਹੂੰ
ਇਹਨਾਂ ਗੱਲਾਂ ਤੇ ਕੋਈ ਮਾਸੇ ਦੇ ਨਾਲ ਕਿਉਂ ਨਹੀਂ ਉੱਠਦੇ ਫਿਰ?
ਹੂੰ
ਜਿਹੜੀ ਪੋਲੀਟੀਕਲ ਟਾਰਗੇਟਿੰਗ ਹੈ, ਇਹਦਾ ਕਾਊਂਟਰ ਮਾਸ ਮੋਬਿਲਾਈਜੇਸ਼ਨ ਹੁੰਦਾ ਕਿਸੇ ਲੈਵਲ ਤੇ ਵੀ।
ਜੀ
ਜਦੋਂ ਅਸੀਂ ਫੇਕ ਐਨਕਾਊਂਟਰ ਦੀ ਗੱਲ ਕਰਦੇ ਹਾਂ, ਉੱਥੇ ਵੀ ਅਸੀਂ ਇਹੀ ਗੱਲ ਕਰਦੇ ਹਾਂ ਜਾਂ ਜੁਡੀਸ਼ੀਅਲ ਉਹਦਾ ਕਾਊਂਟਰ ਹੈ ਤੇ ਜਾਂ ਮਾਸ ਮੂਵਮੈਂਟ ਹੈ।
ਬਿਲਕੁਲ ਠੀਕ। ਹੂੰ ਹੂੰ
ਕਸ਼ਮੀਰ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ, ਪੰਜਾਬ ਦੇ ਵਿੱਚ ਬਹੁਤਾ ਨਹੀਂ ਹੋਈ ਚੱਲਿਆ, ਕਸ਼ਮੀਰ ਦੇ ਵਿੱਚ ਤਾਂ ਲੋਕ ਸੜਕਾਂ ਤੇ ਆ ਜਾਂਦੇ ਸੀ ਜਦੋਂ ਕੋਈ ਹੁੰਦਾ ਸੀਗਾ।
ਜੀ ਜੀ। ਹੂੰ ਬਿਲਕੁਲ ਠੀਕ।
ਸੋ ਉਹ ਕਾਊਂਟ ਇੱਥੇ ਮਿਸਿੰਗ ਹੈ,
ਹੂੰ ਇੱਥੇ ਮਿਸਿੰਗ। ਹੂੰ ਜੀ।
ਜਿਹੜੀ ਪੀਪਲ ਸਿੰਪਥੀ ਹੈ ਉਹ ਕਿਉਂ ਨਹੀਂ ਹੈ ਨਾਲ?
ਹੂੰ ਤਾਂ ਇਹਦੇ ਵਿੱਚ ਤੁਸੀਂ sukhbir singh badal ਉਹਨਾਂ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ, ਹਾਲਾਂਕਿ ਉਹਨਾਂ ਨੇ ਪੋਜੀਸ਼ਨ ਵੱਖਰੀ ਕਰ ਲਈ ਸੀ, ਤਾਂ ਤੁਸੀਂ ਕਿੱਦਾਂ ਦੇਖਦੇ ਹੋ ਉਹਨਾਂ ਦਾ ਰਿਸਪੌਂਸ ਸੁਖਬੀਰ ਬਾਦਲ ਦਾ ਇਸ ਜਨਤਕ ਡਿਫਰੈਂਸ ਤੋਂ ਬਾਅਦ ਮਜੀਠੀਆ ਉਹਨਾਂ ਦੇ?
ਨਹੀਂ, ਜਨਤਕ ਡਿਫਰੈਂਸਸ ਕੋਈ ਬਹੁਤੇ ਵੱਡੇ ਨਹੀਂ ਹੋਇਆ ਕਰਦੇ, ਇਹ ਤਾਂ ਓਵਰਨਾਈਟ ਠੀਕ ਹੋ ਜਾਂਦੇ, ਰਿਸ਼ਤੇਦਾਰੀ ਇੰਨੀ ਨੇੜੇ ਦੀ।
ਹੂੰ
ਸੋ ਸੁਖਬੀਰ ਨੂੰ ਇਹ ਪੋਜੀਸ਼ਨ ਲੈਣੀ ਹੀ ਪੈਣੀ ਸੀ, ਉਹਦੀ ਇੱਕ ਪੋਜੀਸ਼ਨ ਹੈਗੀ ਹੈ।
ਹੂੰ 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 ਹੂੰ।
ਤੇ ਤੁਸੀਂ ਹੁਣ ਦੀ ਸਥਿਤੀ ਦੇ ਵਿੱਚ ਜੋ ਅਕਾਲੀ ਦਲ ਦੇ ਅੰਦਰੂਨ ਦੀ ਸਿਆਸਤ ਹੈ, ਜੋ ਹੁਣ ਇਹ bikram majithia ਦਾ ਸਰਕਾਰ ਨਾਲ ਚੱਲ ਰਿਹਾ, ਤੇ ਜੋ ਇਹਨਾਂ ਦੇ ਵਿੱਚ ਆਪਸ 'ਚ ਇੱਕ ਧੜੇਬੰਦੀ ਹੈ, ਕੁਝ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ bikram majithia ਉਹਨਾਂ ਦੇ, ਕੁਝ sukhbir badal ਉਹਨਾਂ ਦੇ ਨੇ, ਕੁਝ ਬਾਗੀਆਂ ਦਾ ਧੜਾ, ਉਸ ਡਾਇਨਾਮਿਕਸ ਨੂੰ ਵੀ ਕੋਈ ਫਰਕ ਪੈਂਦਾ, ਖਾਸ ਤੌਰ ਤੇ ਜਿਹੜੇ bikram majithia ਉਹਨਾਂ ਦੇ ਲੋਇਲਿਸਟ ਨੇ ਤੇ sukhbir badal ਉਹਨਾਂ ਦੇ ਲੋਇਲਿਸਟ ਨੇ, ਉਹਨਾਂ ਦੇ ਆਪਸ 'ਚ?
ਸਿੱਖ ਸਪੇਸ ਦੇ ਵਿੱਚ ਚਰਨਿੰਗ ਚੱਲ ਰਹੀ ਹੈ।
ਹੂੰ
ਤੁਸੀਂ ਇਹਨਾਂ ਨੂੰ ਆਈਸੋਲੇਟਡ ਇਨਸੀਡੈਂਟ ਕਰਕੇ ਨਾ ਦੇਖੋ, ਉਹ ਚਰਨਿੰਗ ਪ੍ਰੋਸੈਸ ਦਾ ਪਾਰਟ ਹੈ ਸਾਰਾ।
ਜੀ। ਹੂੰ
ਅਲਟੀਮੇਟਲੀ ਇਹ ਚਰਨਿੰਗ ਕੀ ਰਿਜ਼ਲਟ ਪ੍ਰੋਡਿਊਸ ਕਰੇਗੀ, ਉਹ ਤੇ ਡਿਪੈਂਡ ਕਰੇਗਾ।
ਹੂੰ ਜੀ।
ਪੰਜਾਬੀ 'ਚ ਜਾਂ ਹਿੰਦੀ 'ਚ ਲਫ਼ਜ਼ ਮੰਥਨ ਹੈ।
ਮੰਥਨ। ਹੂੰ ਜੀ ਜੀ ਜੀ।
ਪੰਜਾਬੀ ਦਾ ਮੈਨੂੰ ਪਤਾ ਨਹੀਂ ਐਗਜ਼ੈਕਟ ਕੀ ਹੈ, ਹਿੰਦੀ ਵਾਲੇ ਤਾਂ ਮੰਥਨ ਕਹਿੰਦੇ ਆ।
ਹੂੰ ਜੀ।
ਤੇ ਉਹ ਚਰਨੇ ਦੇ ਵਿੱਚੋਂ ਜੋ ਕੁਛ ਨਿਕਲੇਗਾ, ਉਹ ਚੋਂ ਜਿਹੜੀ ਸਿਆਸਤ ਨਿਕਲੇਗੀ, ਉਸ ਹਿਸਾਬ ਤੇ ਉਹ ਲੀਡਰ ਨਿਕਲਣਗੇ ਵਿੱਚੋਂ।
ਜੀ। ਤਾਂ ਜਦੋਂ ਤੋਂ ਇਹ ਸਾਰਾ ਮਸਲਾ ਚੱਲ ਰਿਹਾ ਸੀ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ, ਹੁਣ ਇੱਕ ਇਜਲਾਸ ਵੀ ਹੋਇਆ ਐਸ ਜੀ ਪੀ ਸੀ ਦਾ, ਤੇ ਉਹਦੇ ਵਿੱਚ ਜਿਹੜੀ ਵੀ ਅਪੁਆਇੰਟਮੈਂਟ ਸੀਗੀ ਉਹਦਾ ਚਲੋ ਸਾਰਾ ਪ੍ਰੋਸੈਸ ਨਿਕਲ ਗਿਆ। ਹੁਣ ਤੁਸੀਂ ਕਿੱਥੇ ਖੜਾ ਦੇਖਦੇ ਹੋ ਸਾਰੇ ਮਰਹਲੇ ਨੂੰ? ਤੁਹਾਨੂੰ ਲੱਗਦਾ ਕਿ ਲੋ ਉਹ ਚੀਜ਼ ਡਾਈ ਡਾਊਨ ਹੋ ਗਈ, ਜਿਹੜਾ ਵੀ ਜੋ ਵੀ ਚੀਜ਼ਾਂ ਬਦਲੀਆਂ ਗਈਆਂ ਸੀ ਉਹਨੂੰ ਲੋਕਾਂ ਨੇ ਸਵੀਕਾਰ ਕਰ ਲਿਆ, ਜਾਂ ਕਿੱਥੇ ਖੜੀ ਹੈ ਉਹ ਸਾਰੀ ਪੋਜੀਸ਼ਨ?
ਦੇਖੋ, ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ, ਤੁਸੀਂ ਗੱਲ ਉਹਦੀ ਕੀਤੀ ਹੈ, ਦੋ ਦਸੰਬਰ ਦਾ ਹੁਕਮਨਾਮਾ ਤਾਂ ਖੜਾ
ਹੂੰ ਜੀ। ਹੂੰ
ਜਦ ਤੱਕ ਉਹਦੇ 'ਚ ਉਸ ਤੇ ਹੀ ਉਸੇ ਪ੍ਰੋਸੈਸ ਦੇ ਨਾਲ ਉਹਨੂੰ ਚੇਂਜ ਨਹੀਂ ਕੀਤਾ ਜਾਂਦਾ, ਉਹ ਤਾਂ ਖੜਾ ਉੱਥੇ।
ਜੀ। ਹੂੰ ਹੂੰ
ਹੁਣ ਲੋਕਾਂ ਦੀ ਕੌਨਸ਼ੀਅਸਨੈਸ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਕੋਈ ਹੁਕਮਨਾਮਾ ਇਹਨਾਂ ਪਿਛਲੇ ਸਾਲਾਂ ਦੇ ਵਿੱਚ, ਪੱਚੀ ਤੀਹ ਸਾਲਾਂ 'ਚ ਇਸ ਢੰਗ ਦੇ ਨਾਲ ਉਹਨੇ ਜਗ੍ਹਾ ਬਣਾਈ ਹੈ।
ਹੂੰ
ਜਦੋਂ ਅਠੱਤਰ ਦੇ ਵਿੱਚ ਨਿਰੰਕਾਰੀਆਂ ਦੇ ਖਿਲਾਫ ਹੋਇਆ ਸੀ ਨਾ, ਇੱਕ ਉਸ ਹੁਕਮਨਾਮੇ ਨੇ ਬਹੁਤ ਦੂਰ ਤੱਕ ਰੋਲ ਪਲੇ ਕੀਤਾ ਸੀਗਾ।
ਜੀ ਜੀ।
ਡੇਰਾ ਸੱਚਾ ਸੌਦਾ ਦੇ ਖਿਲਾਫ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਹੋਇਆ ਸੀਗਾ, ਕਿਉਂਕਿ ਅਕਾਲੀ ਦਲ ਨੇ ਉਹਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਓਵਰ ਦ ਇਅਰਸ, ਉਹ ਉਹ ਹੋਰ ਢੰਗ ਨਾਲ ਪ੍ਰਭਾਵਿਤ ਕੀਤਾ ਉਹਨੇ।
ਜੀ। ਹੂੰ ਉਸ ਤੋਂ ਬਾਅਦ ਇਹ ਹੈ।
ਉਸ ਤੋਂ ਬਾਅਦ ਇਹ ਹੈ, ਇਹ ਹੁਣ ਜਿਹੜੀ ਕਲੈਕਟਿਵ ਕੌਨਸ਼ੀਅਸਨੈਸ ਹੈ, ਇਹ ਉਹਦਾ ਪਾਰਟ ਬਣ ਗਿਆ।
ਹੂੰ ਹੂੰ ਹੂੰ
ਲੋਕ ਤੁਰ ਪਏ। ਪਹਿਲੀ ਵਾਰੀ ਅਕਾਲ ਤਖਤ ਦੇ ਬਾਰੇ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ,
ਹੂੰ
ਤੇ ਪਹਿਲੀ ਵਾਰ ਹਰ ਸਿੱਖ ਦੇ ਮੂੰਹ ਤੇ ਜ਼ਬਾਨ ਤੇ ਅਕਾਲ ਤਖਤ ਆ ਗਿਆ।
ਹੂੰ ਜੀ।
ਇਹ ਪਹਿਲਾਂ ਨਹੀਂ ਸੀ ਹੁੰਦਾ।
ਹੂੰ
ਹੁਣ ਇਹ ਜਿਹੜੀ ਚੇਂਜ ਹੈ, ਇਹ ਜਿਹੜੀ ਇਹ ਲੀਡਰਸ਼ਿਪ ਹੈ ਇਸ ਵੇਲੇ, ਜਿਹੜੀ ਉਹ ਤੋਂ ਆਕੀ ਹੋ ਗਈ ਜਾਂ ਕਹਿ ਲਓ ਬਾਗੀ ਹੋ ਗਈ, ਉਹ ਉਹ ਮੇਰਾ ਖਿਆਲ ਹੈ ਗ੍ਰਾਸਪ ਨਹੀਂ ਕਰ ਸਕੀ ਵੀ ਇਹਦੇ ਅਸਰ ਕੀ ਹੋਣਗੇ।
ਹੂੰ ਜੀ, ਬਿਲਕੁਲ ਠੀਕ। ਹੂੰ ਤਾਂ ਇਹਦੇ ਵਿੱਚ ਭਰਤੀ ਮੁਹਿੰਮ ਦਾ ਵੀ ਚੱਲ ਰਿਹਾ ਹੁਣ, ਜਿਹੜਾ ਬਾਗੀ ਧੜਾ ਜੋ ਵੀ ਕਮੇਟੀ ਦੇ ਮੈਂਬਰ ਨੇ, ਜਿਹੜੀ ਕਮੇਟੀ ਦੋ ਦਸੰਬਰ ਦੇ ਹੁਕਮਨਾਮੇ ਨਾਲ ਬਣੀ ਸੀ, ਉਹਨਾਂ ਦੇ ਵੱਲੋਂ ਵੀ ਅਲੱਗ-ਅਲੱਗ ਪ੍ਰੋਗਰਾਮਸ ਕੀਤੇ ਜਾ ਰਹੇ ਆ। ਮਨਪ੍ਰੀਤ ਇਆਲੀ ਵੀ ਨੇ ਉਹਦੇ ਵਿੱਚ, ਹੋਰ ਸਾਰੇ ਧੜੇ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨੂੰ ਰਿਸਪੌਂਸ ਵੀ ਕਿਤੇ ਜਿੱਥੇ ਵੀ ਜਾਂਦੇ ਆ ਰਿਸਪੌਂਸ ਕੰਪੈਰੀਟਿਵਲੀ ਠੀਕ ਹੈ। ਤੇ ਤੁਸੀਂ ਕੀ ਦੇਖਦੇ ਹੋ ਹੁਣ ਦੂਸਰੀ ਉਹ ਭਰਤੀ ਮੁਹਿੰਮ ਜਿਹੜੇ ਦੂਜੇ ਧੜੇ ਵੱਲੋਂ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਲੱਗਦਾ ਵੀ ਸਿਆਸੀ ਤੌਰ ਤੇ ਆਪਣੀ ਸਪੇਸ ਬਣਾ ਲੈਣਗੇ ਜਾਂ ਕੋਈ ਵੱਖਰੀ ਕਿਸਮ ਦਾ ਅਕਾਲੀ ਦਲ ਸ਼ੇਪ 'ਚ ਆ ਜਾਊਗਾ?
ਮੈਂ ਲਫ਼ਜ਼ ਬਾਕੀ ਬਾਗੀ ਨਹੀਂ ਵਰਤਦਾ ਉਹਨਾਂ ਵਾਸਤੇ।
ਜੀ।
ਇਹ ਧੜਾ ਹੁਣ ਅਕਾਲ ਤਖਤ ਸਾਹਿਬ ਦਾ ਧੜਾ ਹੈ, ਇੱਥੇ ਫਰਕ ਆ ਗਿਆ।
ਹੂੰ ਜੀ ਜੀ।
ਇੱਕ shiromani akali dal ਹੈ, ਦੋ ਭਰਤੀਆਂ ਇਸ ਵੇਲੇ।
ਜੀ। ਹੂੰ ਹੂੰ
ਇੱਕ ਭਰਤੀ ਇਲੈਕਸ਼ਨ ਕਮਿਸ਼ਨ ਦੇ ਧੜੇ ਦੀ ਹੈ,
ਹੂੰ ਹੂੰ ਹੂੰ
ਇੱਕ ਭਰਤੀ ਅਕਾਲ ਤਖਤ ਸਾਹਿਬ ਦੇ ਧੜੇ ਦੀ ਹੈ।
ਹੂੰ
ਤੇ ਜਦੋਂ ਟੈਸਟ ਹੋਏਗਾ ਉੱਥੇ ਪਤਾ ਲੱਗੇਗਾ ਵੀ ਕੌਣ ਨਿਖਰ ਨਿਖਰ ਕੇ ਸਾਹਮਣੇ ਆਉਂਦਾ।
ਹੂੰ
ਟੈਸਟ ਹੋਏਗਾ ਜਿਹੜਾ ਪਹਿਲਾ ਟੈਸਟ ਜੇ ਹੋ ਸਕਦਾ ਸਤਾਈ ਤਾਂ ਦੂਰ ਹੈ, ਟੈਸਟ ਇੱਕ ਇਲੈਕਸ਼ਨ ਹੀ ਹੋਇਆ ਕਰਦੀ ਹੈ, ਹੋਰ ਕੁਝ ਨਹੀਂ ਹੁੰਦਾ।
ਜੀ। ਹੂੰ ਬਿਲਕੁਲ ਠੀਕ।
ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਇਲੈਕਸ਼ਨ ਹੋਵੇ ਤੇ ਉਹਦੇ 'ਚ ਗੱਲ ਪਤਾ ਲੱਗ ਜਾਏਗੀ ਵੀ ਅਸਲੀ ਅਕਾਲੀ ਦਲ ਕਿਹੜਾ ਹੈ।
ਹੂੰ
ਭਰਤੀ ਹੁਣ ਦੋ ਪਾਰਟੀਆਂ ਬਣ ਗਈਆਂ, ਇਹ ਰਿਐਲਿਟੀ ਹੈ,
ਹੂੰ ਹੂੰ ਹੂੰ
ਦੋਵੇਂ ਫੰਕਸ਼ਨ ਕਰਨਗੀਆਂ।
ਹੂੰ
ਇੱਕ ਦੇ ਕੋਲੇ ਆਫਿਸ ਤੇ ਪਾਰਟੀ ਦਾ ਸਿੰਬਲ ਹੈ, ਦੂਸਰੀ ਨਵੀਂ ਧਿਰ ਬਣੀ ਹੈ।
ਜੀ। ਹੂੰ
ਇਹ ਨਹੀਂ ਕਿ ਇਹ ਪਹਿਲੀ ਵਾਰੀ ਬਣੀ ਹੈ, ਇੱਕ ਫਰਕ ਹੈ ਗੁਰਸ਼ਮਸ਼ੀਰ ਇਸ ਸਾਰੀ ਗੱਲ 'ਚ।
ਹੂੰ ਜੀ।
ਅੱਗੇ ਇਹ ਝਾਕ ਰਹਿੰਦੀ ਸੀ ਵੀ ਇਹ ਤਾਂ ਫਿਰ ਇਕੱਠੇ ਹੋ ਜਾਣਗੇ,
ਹੂੰ
ਹੁਣ ਇਮੀਡੀਏਟਲੀ ਉਹ ਝਾਕ ਨਹੀਂ ਹੈ।
ਨਹੀਂ ਹੈ, ਹਾਂਜੀ, ਪੋਸੀਬਲ।
ਹੁਣ ਜੇ ਇਕੱਠੇ ਹੋਣਗੇ ਕਿਸੇ ਪ੍ਰੋਸੈਸ ਤੋਂ ਬਾਅਦ ਇਕੱਠੇ ਹੋਣਗੇ।
ਹੂੰ
ਅੱਗੇ ਤਾਂ ਦੋ ਲੀਡਰ ਅਲੱਗ ਹੁੰਦੇ ਸੀ, ਪੰਥ ਅਲੱਗ ਪਾਟ ਜਾਂਦਾ ਸੀਗਾ।
ਹੂੰ
ਜੋ ਦੋ ਲੀਡਰ ਤਿੰਨ ਲੀਡਰ ਇਕੱਠੇ ਹੋ ਜਾਂਦੇ ਸੀ, ਕਹਿੰਦੇ ਪੰਥ ਇਕੱਠਾ ਹੋ ਗਿਆ, ਪੰਥ ਦਾ ਏਕਾ ਹੋ ਗਿਆ।
ਹੂੰ ਜੀ।
ਹੁਣ ਉਸ ਸਿਚੁਏਸ਼ਨ ਚੇਂਜ ਹੋ ਚੁੱਕੀ ਹੈ।
ਹੂੰ ਤਾਂ ਜਦੋਂ ਤੁਸੀਂ ਤਾਂ ਸਾਰਾ ਦੇਖਿਆ ਵੀ ਜੋ ਸਰਬ ਜੀ ਸਰਬ ਹਿੰਦ ਅਕਾਲੀ ਦਲ ਬਣਿਆ ਸੀ, ਜਦੋਂ ਟੌਹੜਾ ਸਾਹਿਬ ਵਾਲੀ ਉਹ ਹੋਈ ਸੀ, ਤਾਂ ਹੁਣ ਦੀ ਸਿਚੁਏਸ਼ਨ ਜਾਂ ਉਦੋਂ ਦੀ ਸਿਚੁਏਸ਼ਨ ਤੁਹਾਨੂੰ ਕੀ ਫਰਕ ਲੱਗਦਾ?
ਮੈਂ ਇਹੋ ਹੀ ਦੱਸਿਆ ਵੀ ਟੌਹੜਾ ਸਾਹਿਬ ਨੂੰ ਲਗਾਤਾਰ ਸੀ ਵੀ ਉਹਨਾਂ ਨੇ ਲਕੀਰ ਖਿੱਚ ਕੇ ਲੜਾਈ ਕਦੇ ਨਹੀਂ ਸੀ ਲੜੀ।
ਹੂੰ
ਮੈਂ ਨਿੱਜੀ ਤੌਰ ਤੇ ਇਸ ਗੱਲ ਦਾ ਮੈਨੂੰ ਪਤਾ।
ਹੂੰ
ਜੋ ਸਾਡੇ ਹੋਰ ਦੋਸਤ ਵੀ ਜਿਹੜੇ ਟੌਹੜਾ ਸਾਹਿਬ ਦੇ ਨਾਲ ਸੀ, ਉਹ ਤੁਹਾਨੂੰ ਜ਼ਿਆਦਾ ਐਕਸਪਲੇਨ ਕਰ ਦੇਣਗੇ ਮੇਰੇ ਨਾਲੋਂ, ਲੇਕਿਨ ਉਹਨਾਂ ਨੇ ਲਕੀਰ ਖਿੱਚ ਕੇ ਨਹੀਂ ਸੀ।
ਹਾਂਜੀ ਹਾਂਜੀ। ਜੀ ਜੀ ਜੀ। ਹੂੰ
ਸੰਨ ਦੋ ਹਜ਼ਾਰ ਦੇ ਵਿੱਚ ਇੱਕ ਦੀ ਗੱਲ ਸ਼ੁਰੂ ਹੋ ਗਈ ਸੀ,
ਹੂੰ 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 ਹੂੰ
ਕਈ ਚੈਨਲ ਆਪਰੇਟ ਕਰ ਰਹੀਆਂ ਸੀ ਏਕਤਾ ਵਾਸਤੇ, ਏਕਤਾ ਨਹੀਂ ਹੋ ਸਕੀ।
ਹੂੰ
ਤੇ ਅਖੀਰ ਤੇ ਆ ਕੇ ਜਦੋਂ ਟੁੱਟੀ ਗੱਲ ਤੇ ਟੌਹੜਾ ਸਾਹਿਬ ਨੇ ਕਿਹਾ ਵੀ ਹੁਣ ਮੈਂ ਇਹਨੂੰ ਰੜੇ ਤੇ ਲੈ ਕੇ ਆਉਂ, ਲਫ਼ਜ਼ ਇਸ ਵਰਤਿਆ ਸੀ, ਬਰਾਬਰੀ ਤੇ ਗੱਲ ਕਰਾਂਗੇ, ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ, ਵੀ ਰੜੇ ਤੇ ਆ ਜਾਏ ਫਿਰ ਏਕਤਾ ਕਰਾਂਗੇ।
ਅੱਛਾ। ਹੂੰ ਹੂੰ ਜੀ।
ਹਰਾਇਆ ਇਲੈਕਸ਼ਨ 'ਚ shiromani akali dal ਨੂੰ, ਤੇ ਉਸ ਤੋਂ ਬਾਅਦ ਏਕਤਾ ਹੋਈ ਦੋ।
ਹੂੰ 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 ਠੀਕ ਹੈ,
ਬਰਾਬਰੀ ਤੇ ਆ ਕੇ ਉਹੀ ਸ਼ਰਤਾਂ ਜਿਹੜੀਆਂ ਦੋ ਹਜ਼ਾਰ ਦੋ ਦੇ ਇਲੈਕਸ਼ਨ ਤੋਂ ਪਹਿਲਾਂ ਸੀਗੀਆਂ, ਉਹਨਾਂ ਸ਼ਰਤਾਂ ਤੇ ਹੀ ਏਕਤਾ ਹੋਈ ਸੀ।
ਠੀਕ ਹੈ ਜੀ। ਹੂੰ ਹੂੰ ਜੀ।
ਬਾਦਲ ਸਾਹਿਬ ਪਹਿਲਾਂ ਮੰਨੇ ਨਹੀਂ ਸੀ, ਬਾਅਦ ਚ ਮੰਨਣਾ ਪਿਆ ਜਦੋਂ ਬਰਾਬਰੀ ਤੇ ਆ ਗਏ।
ਹੂੰ ਜੀ। ਹੂੰ।
ਸੋ ਇਹ ਪ੍ਰੋਸੈਸ ਹੁੰਦਾ।
ਤੇ ਟੌਹੜਾ ਸਾਹਿਬ ਦੀ ਗੱਲ ਚੱਲੀ ਹੈ।
ਨਹੀਂ, ਮੈਂ ਹੁਣ ਗੱਲ ਪੂਰੀ ਕਰ ਦਿਆਂ।
ਹਾਂ, ਹਾਂਜੀ ਹਾਂਜੀ।
ਹੁਣ ਸਿਚੁਏਸ਼ਨ ਡਿਫਰੈਂਟ ਹੈ।
ਅੱਛਾ।
ਹੁਣ ਫੈਸਲਾ ਜਾ ਕੇ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਤੇ ਹੋਣਾ।
ਹੂੰ
ਉਦੋਂ ਵੀ ਦੋ ਹਜ਼ਾਰ ਦੋ ਦੇ ਇਲੈਕਸ਼ਨ 'ਚ ਫੈਸਲਾ ਹੋ ਗਿਆ ਸੀ, ਉਹਨੇ ਫੈਸਲਾ ਕਰਤਾ, ਠੀਕ ਹੈ ਨਹੀਂ?
ਜੀ, ਬਿਲਕੁਲ ਠੀਕ, ਬਿਲਕੁਲ ਠੀਕ ਹੈ। ਹੂੰ ਹੂੰ
ਹੁਣ ਜਦ ਤੱਕ ਇਲੈਕਸ਼ਨ ਕੋਈ ਸਾਹਮਣੇ ਨਹੀਂ ਆਉਂਦੀ, ਉਦ ਤੱਕ ਇਹ ਫੈਸਲਾ ਨਹੀਂ ਹੁੰਦਾ।
ਹੂੰ। ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ, ਉਸ ਨੂੰ ਜਿਹੜਾ ਕੇਂਦਰ ਹੈ ਉਹ ਕਿਉਂ ਲਟਕਾ ਰਿਹਾ ਤੁਹਾਨੂੰ ਲੱਗਦਾ?
ਬੜੇ ਸਾਲਾਂ ਤੋਂ ਇੱਕ ਇੰਪ੍ਰੈਸ਼ਨ ਲਗਾਤਾਰ ਦਿੱਤਾ ਜਾ ਰਿਹਾ
ਹੂੰ
ਕਿ ਆਲਮੋਸਟ ਜਦੋਂ ਕਾਂਗਰਸ ਸਰਕਾਰ ਸੀ ਕੇਂਦਰ ਦੇ ਵਿੱਚ ਉਦੋਂ ਵੀ ਨਾ, ਸੌਰੀ, ਚੌਦਾਂ ਦੇ ਵਿੱਚ ਦਿੱਲੀ 'ਚ ਬੀਜੇਪੀ ਬਣ ਜਾਂਦੀ ਹੈ,
ਹੂੰ ਹੂੰ ਹੂੰ। ਹਾਂਜੀ, ਬੀਜੇਪੀ ਆ ਗਈ, ਹਾਂਜੀ, ਦਸ ਸਾਲ ਹੋ ਦਸ ਸਾਲ ਹੋ ਗਏ, ਹਾਂਜੀ।
ਤੇ ਇੱਕ ਫੀਡਬੈਕ ਗਈ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਸੀਐਮ ਉਦੋਂ ਵੀ, ਵੀ ਜੇ ਹੁਣ ਇਲੈਕਸ਼ਨ ਕਰਾਵਾਂਗੇ ਤਾਂ ਹੋ ਸਕਦਾ ਕਿ ਰੈਡੀਕਲਸ ਡੋਮੀਨੇਟ ਕਰ ਜਾਣ।
ਹੂੰ।
ਇਹਦਾ ਮਤਲਬ ਕਿ ਅਕਾਲੀ ਦਲ ਬੜੀ ਦੇਰ ਤੋਂ ਮਾਰਜਨਲਾਈਜ਼ ਹੋ ਰਿਹਾ ਸੀ,
ਮਾਰਜਨਲਾਈਜ਼ ਹੋ ਗਿਆ। ਹੂੰ
ਇੱਕ ਬੜੀ ਹੋਰ ਡਾਈਮੈਂਸ਼ਨ ਆ ਜਾਂਦੀ ਹੈ ਵੀ ਇਹ ਜਿਹੜੀ ਸਮੱਸਿਆ ਅੱਜ ਦੀ ਹੈਗੀ ਹੈ, ਜਦੋਂ ਹੁਣ ਅੱਜ ਦਾ ਸੰਕਟ ਕਹਿ ਰਿਹਾ, ਅੱਜ ਦਾ ਨਹੀਂ ਹੈ।
ਹੂੰ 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 ਹੂੰ
ਅਕਾਲੀ ਦਲ ਮਾਰਜਨਲਾਈਜ਼ ਹੋਣਾ ਬਹੁਤ ਦੇਰ ਪਹਿਲਾਂ ਸ਼ੁਰੂ ਹੋ ਚੁੱਕਿਆ ਸੀਗਾ। ਇਹ ਫੀਡਬੈਕ ਜਾਂਦੀ ਰਹੀ ਕੇਂਦਰ ਦੇ ਵਿੱਚ ਲਗਾਤਾਰ ਹੀ, ਜਿੰਨੀ ਕਿ ਮੇਰੇ ਕੋਲ ਜਾਣਕਾਰੀ ਹੈ, ਮੈਂ ਜਾਣਕਾਰੀ ਦੇ ਬੇਸ ਤੇ ਗੱਲ ਕਰ ਰਿਹਾ।
ਹੂੰ ਹੂੰ। ਜੀ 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 ਜੀ, ਬਿਲਕੁਲ ਠੀਕ, ਬਿਲਕੁਲ ਠੀਕ।
ਸੋ ਬਈ ਇਹ ਜੇ ਰੈਡੀਕਲਸ ਆ ਗਏ ਤੇ ਇਹ ਐਸਜੀਪੀਸੀ ਦਾ ਪਲੇਟਫਾਰਮ ਯੂਜ਼ ਕਰਨਗੇ।
ਹੂੰ
ਪਲੇਟਫਾਰਮ ਬਹੁਤ ਵੱਡਾ ਹੈ।
ਹੂੰ ਹੂੰ ਹੂੰ
ਉਹ ਡਰ ਜਿਹੜਾ ਕੇਂਦਰ ਨੂੰ ਪਾਇਆ ਹੋਇਆ ਨਾ, ਉਹ ਡਿਲੇ ਕਰੀ ਗਿਆ।
ਹੂੰ ਹੂੰ
ਹੁਣ ਦਾ ਮੈਨੂੰ ਲੇਟੈਸਟ ਕੀ ਸਿਚੁਏਸ਼ਨ ਹੈ, ਇਹ ਸਰਕਾਰ ਨੇ ਕੀ ਫੀਡਬੈਕ ਦਿੱਤੀ ਹੈ, ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ।
ਜੀ। ਪਰ ਜੇ ਇਹ ਗੱਲ ਹੈ ਤਾਂ ਤੁਹਾਨੂੰ ਲੱਗਦਾ ਵੀ ਉਹ ਫਿਰ ਕ੍ਰਾਈਸਿਸ ਤਾਂ ਵਧੇ ਜਾਂ ਅਕਾਲੀ ਦਲ ਦੀ ਜਿਹੜੀ ਭਰੋਸੇਯੋਗਤਾ ਹੈ ਜਾਂ ਜਿਹੜੀ ਮਾਰਜਨਲਾਈਜੇਸ਼ਨ ਹੈ ਉਹਦਾ ਹੋਰ ਡ- ਵਧੀ ਹੈ?
ਨਹੀਂ, ਵਧੀਆ, ਮੈਂ ਉੱਥੇ ਆ ਰਿਹਾ ਨਾ। ਹੁਣ ਜਿਹੜੀ ਗੱਲ ਆ ਗਈ ਰੈਡੀਕਲ ਸਿਆਸਤ ਦੀ, ਲੋਕ ਸਭਾ ਇਲੈਕਸ਼ਨ ਨੇ ਦੋ ਕੈਂਡੀਡੇਟ ਤੁਹਾਨੂੰ ਦਿੱਤੇ, ਲੋਕ ਸਭਾ 'ਚ ਭੇਜਤੇ,
ਹਾਂਜੀ, ਬਿਲਕੁਲ ਠੀਕ। ਹੂੰ ਹੂੰ।
ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ, ਤੇ ਉਹਦੇ ਨਾਲ ਕੋਈ ਹਿਲਜੁਲ ਉਸ ਢੰਗ ਦੀ ਨਹੀਂ ਹੋਈ ਸਿਆਸਤ ਦੇ ਵਿੱਚ, ਰੈਡੀਕਲ ਸਿਆਸਤ ਦੇ ਵਿੱਚ।
ਸਰਬਜੀਤ, ਹਾਂਜੀ। ਹੂੰ ਹੂੰ
ਉਹ ਟੈਸਟ ਕੇਸ ਹੈ।
ਹੂੰ
ਜੇ ਉਹਨਾਂ ਦੇ ਜਿੱਤਣ ਨਾਲ ਜਿਹੜੀ ਪੰਜਾਬ ਦੀ ਪੋਲੀਟੀਕਲ ਸਪੈਕਟਰਮ ਹੈ ਉਹਦੇ 'ਚ ਕੋਈ ਵੱਡੀ ਹਿਲਜੁਲ ਨਹੀਂ ਹੋਈ, ਇਹਦਾ ਮਤਲਬ ਹੈ ਜੇ ਐਸਜੀਪੀਸੀ ਦੀ ਇਲੈਕਸ਼ਨ ਵੀ ਕਰਵਾਈ ਜਾਵੇ, ਭਾਵੇਂ ਇਹ ਆ ਜਾਣ, ਤੇ ਇਹ ਸਿਸਟਮ ਦਾ ਉਸੇ ਦਾ ਪਾਰਟ ਬਣ ਜਾਣਗੇ।
ਹੂੰ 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 ਬਿਲਕੁਲ
ਇਸ ਵੇਲੇ ਇਹ ਉਸ ਸਿਸਟਮ ਦਾ ਪਾਰਟ ਬਣ ਚੁੱਕੇ ਹੈ।
ਬਣ ਚੁੱਕੇ ਨੇ।
ਹਾਂ,
ਪਰ ਉਸ ਤੋਂ ਬਾਅਦ, ਬਣਨ ਤੋਂ ਬਾਅਦ ਜੋ ਸੈਂਟਰ ਦਾ ਰਿਸਪੌਂਸ ਹੈ, ਜਿਸ ਢੰਗ ਦੇ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਜਾਂ ਉਹ ਆ ਹੀ ਨਹੀਂ ਸਕੇ, ਮਤਲਬ ਕਿ ਉਹਨਾਂ ਨੂੰ ਹਜੇ ਤੱਕ, ਉਹ ਤੁਹਾਨੂੰ ਲੱਗਦਾ ਵੀ ਫਿਰ ਇੱਕ ਹੋਰ ਫਰਸਟ੍ਰੇਸ਼ਨ ਪੈਦਾ ਕਰਦਾ ਸਿੱਖ ਮਾਸਸ ਦੇ ਵਿੱਚ?
ਨਹੀਂ, ਉਹ ਕਰਦਾ ਹੈ, ਉਹਨਾਂ ਦੀ ਆਪਣੀ ਕੈਲਕੂਲੇਸ਼ਨ ਹੋਏਗੀ ਜਦੋਂ ਉਹਨਾਂ ਨੇ ਹੁਣ ਬਾਹਰ ਲਿਆਉਣਾ ਹੀ ਉਹਨਾਂ ਨੇ।
ਹੂੰ ਠੀਕ ਹੈ ਜੀ।
ਐਨਐਸਏ ਤੋਂ ਵਿਡਰਾ ਹੋ ਰਿਹਾ, ਪੰਜਾਬ 'ਚ ਲੈ ਕੇ ਆ ਜਾਣਗੇ।
ਵਿਡਰਾ ਹੋ ਰਿਹਾ, ਹਾਂ, ਬਿਲਕੁਲ ਠੀਕ ਹੈ।
ਹੁਣ ਕੇਸ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਹੁੰਦੇ ਆ, ਕੱਲ੍ਹ ਬੇਲ ਆਊਟ ਹੋ ਜਾਏਗਾ।
ਹੂੰ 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 ਹੂੰ।
ਇਸ ਤਰ੍ਹਾਂ ਹੀ ਹੋਇਆ ਕਰਦਾ ਨਾ।
ਹਾਂ, ਤੇ ਜਿਹੜਾ ਰੈਡੀਕਲਸ ਦਾ ਜਿਹੜਾ ਇੱਕ ਡਰ ਹੈ ਕੇਂਦਰ ਨੂੰ, ਤੁਹਾਨੂੰ ਲੱਗਦਾ ਵੀ ਉਹ ਕੋਈ ਰਿਐਲਿਟੀ ਹੈ ਜਾਂ ਉਹ ਇੱਕ ਪਰਸੈਪਸ਼ਨ ਦੀ ਗੇਮ ਹੈ?
ਪਰਸੈਪਸ਼ਨ ਹੈ ਜ਼ਿਆਦਾ।
ਹੂੰ।
ਮੈਂ ਤਾਂ ਇਸ ਲਫ਼ਜ਼ ਦੇ ਵਿੱਚ ਬਹੁਤਾ ਬਲੀਵ ਕਰਦਾ ਹੀ ਨਹੀਂ, ਬਹੁਤਾ ਨਹੀਂ, ਮੈਂ ਕਰਦਾ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਸਿੱਖ ਸੈਂਟੀਮੈਂਟ ਹੈਗੇ।
ਹੂੰ
ਹੁਣ ਫੰਡਾਮੈਂਟਲਿਸਟ ਲਫ਼ਜ਼ ਵਰਤਣਾ, ਜਿਹੜਾ ਗੱਲ ਕਰਦਾ ਹੈ ਜਿਹੜੇ ਬੇਸਿਕਸ ਦੀ, ਉਹਨੂੰ ਅਸੀਂ ਫੰਡਾਮੈਂਟਲਿਸਟ ਕਹਿ ਦਿੰਦੇ ਹਾਂ।
ਹੂੰ ਹੂੰ ਸਹੀ ਹੈ।
ਉਹ ਲਫ਼ਜ਼ ਹੀ ਗਲਤ ਹੈਗੀ ਹੈ।
ਹੂੰ
ਇਹ ਲਫ਼ਜ਼ ਕਿਹਨੇ ਕੱਢੇ ਹੋਏ ਹੈ?
ਹੂੰ
ਟੈਰਰਿਸਟ ਜੀ ਤੇ ਇਹ ਰੈਡੀਕਲ ਜੀ। ਸ਼ਬਦਾਵਲੀ ਦੇ ਵਿੱਚ ਜਾਓ ਨਾ ਡੂੰਘਾਈ ਚ, ਅਸੀਂ ਯੂਜ਼ ਕਰ ਲੈਂਦੇ ਹਾਂ,
ਜੀ ਬਿਲਕੁਲ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਪਤਾ ਨਹੀਂ ਕਿੱਥੋਂ ਲਫ਼ਜ਼ ਆਇਆ ਤੇ ਇਹਦੀ ਕਨੋਟੇਸ਼ਨ ਕੀ ਹੈ। ਰੈਡੀਕਲ ਪੋਲਿਟਿਕਸ ਮੈਂ ਇਹਦੇ 'ਚ ਬਲੀਵ ਕਰਦਾ ਹੀ ਨਹੀਂ। ਸਿੱਖ ਸਿਆਸਤ ਹੈ ਕਿ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਰੈਡੀਕਲ ਸੀਗੇ?
ਹੂੰ ਸਿੱਖ ਸਿਆਸਤ ਹੈ। ਹੂੰ ਹੂੰ ਬਿਲਕੁਲ ਸਹੀ।
ਹਾਂਜੀ, ਸੋ ਉਸ ਢੰਗ ਨਾਲ ਦੇਖਣਾ ਪਏਗਾ ਤੁਹਾਡੀ ਕਿਹੜੀ ਸਿਚੁਏਸ਼ਨ ਦੇ ਵਿੱਚ। ਜੇ ਰੈਡੀਕਲ ਸਿਆਸਤ ਦੀ ਗੱਲ ਕਰਨੀ ਹੈ ਤਾਂ ਸਾਰਾ ਕੁਝ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਿਆ ਹੋਇਆ।
ਹੂੰ ਸਹੀ। ਤੇ ਸਰ ਜਿਹੜਾ ਹੁਣ ਨਰੈਣ ਸਿੰਘ ਚੌੜੇ ਉਹਨਾਂ ਦੀ ਜ਼ਮਾਨਤ ਹੋਈ ਹੈ, ਇਸ ਸਾਰੇ ਮਸਲੇ ਦਾ ਉਹ ਵੀ ਪਾਰਟ ਹੋ ਬਣ ਗਏ ਸੀ ਜਿੱਦਾਂ ਦਾ ਉਹਨਾਂ ਨੇ ਐਕਟ ਕੀਤਾ, ਤਾਂ ਉਸ ਤੋਂ ਬਾਅਦ ਜੋ ਉਹਨਾਂ ਦੀ ਜ਼ਮਾਨਤ ਦੀ ਇੰਟਰਪ੍ਰੀਟੇਸ਼ਨ ਕੀਤੀ ਜਾ ਰਹੀ ਹੈ ਅਕਾਲੀ ਦਲ ਦੇ ਵੱਡੇ ਲੀਡਰ ਹਰਸਿਮਰਤ ਕੌਰ ਬਾਦਲ, ਚਾਹੇ ਜਿੰਨੀ ਵੀ ਉਹ ਹੈ, ਤੇ ਮੀਡੀਆ ਦੇ ਸੈਕਸ਼ਨਸ ਵੱਲੋਂ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ ਉਸ ਰਿਸਪੌਂਸ ਨੂੰ?
ਨਹੀਂ ਚਲੋ ਇਹ ਅਕਾਲੀ ਦਲ ਉਹ ਤਾਂ ਪਰਸਨਲ ਇਸ਼ੂ ਹੈਗਾ ਉਹਨਾਂ ਦਾ, ਕਿਸ ਤਰ੍ਹਾਂ ਵੀ ਉਹ ਲੈਣ।
ਹੂੰ
ਉਹ ਤਾਂ ਜਦੋਂ ਅਟੈਕ ਹੋਇਆ ਸੀ ਉਦੋਂ ਵੀ ਕਿਹਾ ਗਿਆ ਵੀ ਇਹ ਤਾਂ ਇਹਦੇ ਪਿੱਛੇ I S I ਹੈ ਜੀ, ਇਹਦੇ ਪਿੱਛੇ ਆਹ ਕੁਛ ਆ, ਉਹ ਕੁਛ ਹੈ।
ਹੂੰ ਹੂੰ
ਅਕਾਲੀ ਦਲ ਦੀ ਇੱਕ ਲਾਈਨ ਰਹੀ ਹੈ ਜਿਹੜੇ ਇਹ ਸੈਕਸ਼ਨ ਇਹਨਾਂ ਬਾਰੇ।
ਹੂੰ ਹੂੰ
ਹੁਣ ਤਾਂ ਇਹ ਗੱਲ ਕਰਦੇ ਵੀ ਬੰਦੀ ਸਿੰਘਾਂ ਦੀ ਜੀ ਸਾਡਾ ਇਸ਼ੂ ਹੈ ਜੀ ਬਹੁਤ ਵੱਡਾ।
ਹੂੰ
ਇਹ ਜਿਹੜੀ ਇਹਨਾਂ ਦੀ ਅਫੀਸ਼ੀਅਲ ਲਾਈਨ ਸੀਗੀ, ਇਹ ਤਾਂ ਕਹਿੰਦੇ ਸੀ ਵੀ I S I sponsored Pakistan the proxy ਵਾਰ ਹੈ।
ਹੂੰ ਉਹਦਾ ਫਿਰ
ਜਿਹੜੇ ਲੋਕ ਉਹਦਾ ਪਾਰਟ ਸੀ ਉਹੀ ਬੰਦੀ ਸਿੰਘ ਹੈ ਨਾ।
ਹੂੰ ਉਹਦਾ ਫਿਰ ਇੰਡੀਅਨ ਸਟੇਟ ਦੀ ਲਾਈਨ ਹੀ ਹੈ। ਹੂੰ ਹੂੰ ਹੂੰ
ਹਾਂ, ਇੰਡੀਅਨ ਸਟੇਟ ਦੀ ਲਾਈਨ ਹੈ ਨਾ, ਤੁਸੀਂ ਰਿਕਾਰਡ ਦਾ ਪਾਰਟ ਹੈ ਨਾ। ਜਦੋਂ ਇਹ ਇਹਨਾਂ ਦੀ ਸਰਕਾਰ ਸੀਗੀ, ਤੁਸੀਂ ਸਾਰੀਆਂ ਸਟੇਟਮੈਂਟਾਂ ਚੱਕ ਲਓ।
ਹੂੰ ਹੂੰ ਹੂੰ
ਹੁਣ ਜਿਹੜੀ ਗੱਲ ਵਿਕਰਮ ਹੋਰਾਂ ਨੇ ਨਰੈਣ ਬਾਰੇ ਕੀਤੀ, ਤੇ ਇਹ ਤਾਂ ਤੁਸੀਂ ਸੁਖਬੀਰ ਦੀਆਂ ਸਟੇਟਮੈਂਟ ਕਿੰਨੀਆਂ ਚੱਕ ਲਓ ਤੁਸੀਂ, ਜਦੋਂ ਡਿਪਟੀ ਸੀਐਮ ਸੀਗਾ ਵੀ ਪਾਕਿਸਤਾਨ ਸਪਾਂਸਰਡ ਹੈ।
ਹੂੰ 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 ਹੂੰ
ਇੱਥੇ ਹੀ ਸਾਰੀ ਗੜਬੜ ਆਉਂਦੀ ਹੈ ਸਾਰੀ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਇਹ ਕੋਈ ਉਹਨਾਂ ਦੀ ਡਾਇਕੋਟਮੀ ਹੈ ਜਾਂ ਇਹ ਜਾਣਬੁੱਝ ਕੇ ਹੁੰਦਾ ਵੀ?
ਨਹੀਂ, ਉਹ ਉਹ ਉਸ ਇੰਡੀਅਨ ਸਟੇਟ ਦਾ ਪਾਰਟ ਹੈਗੀ
ਹੂੰ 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 ਹੂੰ
ਲਗਾਤਾਰ ਹੀ ਕੌਨਸ਼ੀਅਸ ਪਾਰਟ ਸੀ ਬਾਦਲ ਇਸ ਲਗਾਤਾਰ।
ਫਿਰ ਇਹ ਜਿਹੜਾ ਬੰਦੀ ਸਿੰਘਾਂ ਦੀ ਗੱਲ ਹੁੰਦੀ ਹੈ ਜਾਂ ਹੋਰ ਗੱਲਾਂ ਹੁੰਦੀਆਂ ਨੇ, ਇਹ ਫਿਰ ਕੰਪਲਸ਼ਨ ਚੋਂ ਕਰਨੀਆਂ ਪੈਂਦੀਆਂ ਨੇ?
ਇਹ ਕੰਪਲਸ਼ਨ ਦੇ ਵਿੱਚ, ਇਹ ਇਹਨਾਂ ਦੀ ਪੋਲੀਟੀਕਲ ਕੰਪਲਸ਼ਨ ਹੈ, ਅਦਰਵਾਈਜ਼ ਇਹਨਾਂ ਦੀ ਇਹਨਾਂ ਨਾਲ ਕੋਈ ਸਿੰਪਥੀ ਨਹੀਂ ਹੈ।
ਹੂੰ ਹੂੰ ਹੂੰ
ਤੇ ਤੁਸੀਂ ਜੇ ਪਿਛਲੇ ਡਾਕੂਮੈਂਟ ਚੱਕ ਕੇ ਅਕਾਲੀ ਦਲ ਦੇ ਦੇਖ ਲਓ, ਇਹ ਕੀ ਵਾਅਦੇ ਕਰਦੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਫੰਕਸ਼ਨਿੰਗ ਹੈ ਉਹ ਕੀ ਸੀਗੀ, ਉਹ ਕਲੀਅਰ ਹੋ ਜਾਂਦੀ ਹੈ ਜੀ।
ਜੀ ਹੂੰ ਹੂੰ ਜੀ ਹੂੰ
ਮੈਂ ਇੱਕੋ ਹੀ ਐਗਜ਼ਾਮਪਲ ਦਿਆ ਕਰਦਾ,
ਹੂੰ ਹੂੰ
ਦੋ ਦੇ ਦਿੰਦੇ ਚਲੋ ਹੁਣ।
ਜੀ।
ਉੱਨੀ ਸੌ ਛਿਆਨਵੇਂ ਦੇ ਵਿੱਚ ਲੋਕ ਸਭਾ ਦੇ ਮੈਨੀਫੈਸਟੋ 'ਚ ਵਾਅਦਾ ਕਰਦੇ ਆ ਵੀ ਅਸੀਂ ਪੰਜਾਬ ਦੀ ਜੁਡੀਸ਼ੀਅਲ ਪ੍ਰੋਬ ਕਰਾਵਾਂਗੇ ਵੀ ਕਾਂਗਰਸ ਦਾ ਕੀ ਰੋਲ ਸੀ।
ਹੂੰ ਹੂੰ ਠੀਕ ਹੈ।
ਉਹ ਸਤਾਨਵੇਂ 'ਚ ਬਹੁਤ ਦਿਲਚਸਪ ਅੱਗੇ ਇਹ ਵਰਤਾਂਤ ਅੱਗੇ ਹੋਰ ਚੱਲਦਾ ਉਸ ਢੰਗ ਨਾਲ ਸਤਾਨਵੇਂ ਦੇ ਅਸੈਂਬਲੀ ਮੈਨੀਫੈਸਟੋ 'ਚ।
ਹੂੰ ਹੂੰ ਜੀ।
ਹੁਣ ਅਸੀਂ ਇੰਗਲਿਸ਼ ਵਾਲੇ ਜਰਨਲਿਸਟ, ਅਸੀਂ ਤਾਂ ਇੰਗਲਿਸ਼ ਵਾਲਾ ਮੈਨੀਫੈਸਟੋ ਚੱਕਿਆ ਤੇ ਸਟੋਰੀ ਕਰਤੀ, ਉਹਦੇ 'ਚ ਇਹ ਪ੍ਰੋਮਿਸ ਮਿਸਿੰਗ ਸੀ।
ਹੂੰ ਠੀਕ ਹੈ ਜੀ। ਆ ਵੈਰੀ ਇੰਟਰਸਟਿੰਗ। ਅੱਛਾ।
ਤੇ ਜਦੋਂ ਮੈਂ ਕਿਤਾਬ ਤੇ ਕੰਮ ਕਰਨਾ ਸ਼ੁਰੂ ਕੀਤਾ ਡਾਕੂਮੈਂਟਸ ਵਾਲੀ ਤੇ, ਮੈਂ ਪੰਜਾਬੀ ਦਾ ਵੀ ਪੜ੍ਹਿਆ, ਮੇਰੇ ਕੋਲ ਦੋਵੇਂ ਪਏ, ਉਹਦੇ 'ਚ ਲਾਈਨ ਸੀਗੀ,
ਹੂੰ ਹੂੰ ਠੀਕ ਹੈ ਜੀ। <laughs>
ਮੈਂ ਕਿਤਾਬ 'ਚ ਆਪਣੇ 'ਚ ਮੈਂਸ਼ਨ ਕੀਤਾ ਹੈ ਕਿ ਇੰਗਲਿਸ਼ ਦੇ ਵਿੱਚ ਮਿਸਿੰਗ ਹੈ, ਪੰਜਾਬੀ 'ਚ ਹੈਗਾ, ਵੀ ਇੰਟੈਂਸ਼ਨ ਕੀ ਸੀ ਇਹਦੇ ਪਿੱਛੇ, ਵੀ ਜਿਹੜੀ ਲਾਰਜਰ ਆਡੀਅੰਸ ਆ ਉਹ ਇੰਗਲਿਸ਼ ਵਾਲੀ ਹੈ,
ਅੱਛਾ ਜੀ। ਹੂੰ, ਵੈਰੀ ਇੰਟਰਸਟਿੰਗ। ਹੂੰ ਹੂੰ ਠੀਕ ਹੈ।
ਹਾਂਜੀ, ਉਹ ਉਹ ਮਿਸਿੰਗ ਹੈ।
ਅੱਛਾ ਜੀ।
ਤੇ ਮੈਨੂੰ ਐਗਜ਼ੈਕਟ ਡੇਟ ਵੀ ਅੱਜ ਤੱਕ ਯਾਦ ਹੈ, ਮੈਂ ਭੁੱਲੀ ਨਹੀਂ।
ਹੂੰ
ਮੈਨੂੰ ਸਰਕਾਰ ਜਦੋਂ ਬਣ ਗਈ ਦਸ ਅਗਸਤ ਨੂੰ ਸਤਾਨਵੇਂ ਨੂੰ, ਮੀਟ ਦੀ ਪ੍ਰੈਸ ਸੀ ਬਾਦਲ ਸਾਹਿਬ ਦੀ,
ਹੂੰ
ਉੱਥੇ ਸਵਾਲ ਪੁੱਛਿਆ ਗਿਆ ਵੀ ਤੁਹਾਡਾ ਪ੍ਰੋਮਿਸ ਸੀਗਾ, ਉਹ ਕਹਿੰਦੇ ਇਹ ਤਾਂ ਮੁੜ ਕੇ ਜ਼ਖਮ ਹੱਲੇ ਹੋ ਜਾਣਗੇ, ਇਹ ਨਹੀਂ ਕਰਾਉਣੀ।
ਹੂੰ ਹੂੰ
ਅਸੈਂਬਲੀ ਦੇ ਵਿੱਚ ਬਾਅਦ ਦੇ ਵਿੱਚ ਹਰਦੇਵ ਅਰਸ਼ੀ ਦਾ ਸਵਾਲ ਸੀ, ਉਹ ਬਾਅਦ ਦੇ ਵਿੱਚ ਆਉਂਦਾ, ਪਹਿਲੇ ਉਹ ਤੁਸੀਂ ਖਬਰਾਂ ਚੁੱਕੋ ਨਾ ਜੇ, ਉਹ ਰਿਕਾਰਡ ਦਾ ਪਾਰਟ ਹੈ।
ਹੂੰ ਜੀ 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 ਰਿਕਾਰਡ। ਹੂੰ ਉੱਥੇ।
ਸੋ ਬਾਦਲ ਸਾਹਿਬ ਉੱਥੇ ਹੀ ਮੁੱਕਰ ਗਏ, ਸਾਰੀ ਗੱਲ ਤੇ ਹੀ ਮੁੱਕਰ ਗਏ।
ਹੂੰ
ਤੇ ਹੁਣ ਜਦੋਂ ਤੁਸੀਂ ਕਹਿੰਦੇ ਆ ਵੀ ਇਹ ਪ੍ਰੋਕਸੀ ਵਾਰ ਸੀ ਪਾਕਿਸਤਾਨ ਦੀ, ਤੁਸੀਂ ਉਸ ਵੇਲੇ ਉਹਦੀ ਇਨਕੁਆਇਰੀ ਕਿਉਂ ਨਹੀਂ ਕਰਾਈ?
ਹੂੰ ਜੀ, ਉਹ ਬੇਅਦਬੀ ਬਾਰੇ ਵੀ ਬਾਅਦ ਚੋਂ ਕਿਹਾ ਗਿਆ।
ਹਾਂ, ਬੇਅਦਬੀ ਬਾਰੇ ਵੀ ਕਿਹਾ ਗਿਆ।
ਹਾਂ। ਹੂੰ
ਹੁਣ ਜਦੋਂ ਆ ਦੋ ਮੁੰਡੇ ਪੰਜ ਗਰਾਈ ਵਾਲੇ ਮੁੰਡੇ ਫੜੇ ਗਏ ਦੋਵੇਂ, ਉਦੋਂ ਵੀ ਕਿਹਾ ਗਿਆ ਜੀ ਇਹ ਤੇ ਆਸਟ੍ਰੇਲੀਆ ਤੋਂ ਫੰਡਡ ਹੈ
ਫੜੇ ਗਏ। ਹਾਂਜੀ ਹਾਂਜੀ। ਫੰਡਡ, ਹਾਂ, ਸਹੀ ਸਹੀ।
ਇਮੀਡੀਏਟਲੀ।
ਹੂੰ
ਸੋ ਇਹ ਪ੍ਰੋਬਲਮ ਹੈਗੀ ਇਹਨਾਂ ਦੀ।
ਤੇ ਹੁਣ ਇਹ ਲਾਸਟ ਸੀਗਾ ਐਸ ਜੀ ਪੀ ਸੀ ਦਾ, ਮਤਲਬ ਕਿ ਬਜਟ ਲਾਸਟ ਸੀ, ਪਰ ਉਹ ਜਿਹੜਾ ਬੈਕਡ੍ਰੌਪ 'ਤੇ ਸਾਰਾ ਕੁਝ ਹੋਇਆ ਹੋਇਆ ਸੀ ਉਹਦੇ ਕਰਕੇ ਇੱਕ ਕਾਲ ਦਿੱਤੀ ਗਈ ਸੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦੇ ਵੱਲੋਂ ਪ੍ਰੋਟੈਸਟ ਦੀ, ਅਤੇ ਉਹਨਾਂ ਪ੍ਰੋਟੈਸਟ ਉੱਥੇ ਕੀਤਾ ਵੀ ਹੁਣ ਪੰਦਰਾਂ ਤਰੀਕ ਤੱਕ ਦਾ ਸਮਾਂ ਵੀ ਦਿੱਤਾ ਗਿਆ। ਅਤੇ ਜਿਹੜੀ ਆਪੋਜੀਸ਼ਨ ਇੱਕ ਤਾਂ ਦੂਜੀ ਚੱਲ ਰਹੀ ਹੈ, ਇੱਕ ਜਿਹੜੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦੀ ਆਪੋਜੀਸ਼ਨ ਚੱਲ ਰਹੀ ਹੈ ਉਹਨਾਂ ਦੇ ਰੂਪ 'ਚ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਿੰਨਾ ਕੁ ਵੱਡਾ ਚੈਲੰਜ ਹੈਗਾ ਜਾਂ ਉਹਨੂੰ ਕਿੰਨਾ ਕੁ ਰਿਸਪੌਂਸ ਸਿੱਖ ਮਾਸਿਸ ਦਾ?
ਨਹੀਂ, ਚਲੋ ਤੁਹਾਡਾ ਸਵਾਲ ਹੋ ਗਿਆ, ਮੇਰਾ ਖਿਆਲ ਹੈ ਚੈਲੰਜ ਹੈ ਹੀ ਨਹੀਂ।
ਹਾਂਜੀ। ਹੂੰ
ਇਹ ਤਾਂ ਉਹਨਾਂ ਨੇ ਚਾਰ ਆਪਣੇ ਬੰਦੇ ਐਡਜਸਟ ਕਰਨੇ ਹੋਣੇ, ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਇੰਟਰਸਟ ਉਹਨਾਂ ਦਾ।
ਹੂੰ
ਇਹਨਾਂ ਦੀ ਸਮੱਸਿਆ ਹੀ ਇਹੀ ਹੈ।
ਠੀਕ ਹੈ ਜੀ।
ਸੋ ਮੈਂ ਇਹਨੂੰ ਇੰਟਰਸਟ ਬਹੁਤਾ ਨਹੀਂ ਚੈਲੰਜ ਸਮਝਦਾ ਇਹਨਾਂ ਵਾਸਤੇ, ਇਹ ਮਿਲ ਜੁਲ ਕੇ ਇੱਕ ਵਾਰੀ ਕੰਮ ਹੋਇਆ ਕਰਦੇ ਆ ਇਹ।
ਮੈਂ ਠੀਕ ਹੈ ਜੀ। ਮਿਲ ਜੁਲ ਕੇ ਹੋਇਆ ਮੇਰਾ।
ਕਿਉਂਕਿ ਜਿਹੜਾ ਦੇਖੋ ਟਕਸਾਲ ਨੂੰ ਦੇ ਬਾਰੇ ਇੱਕ ਗੱਲ ਦਿਮਾਗ 'ਚ ਰੱਖ ਲਓ,
ਹੂੰ ਹੂੰ
ਟਕਸਾਲ ਦਾ ਜਿਹੜਾ ਜੋ ਰੋਲ ਤੇ ਇਮੇਜ ਸੰਤ ਜਰਨੈਲ ਸਿੰਘ ਤੱਕ ਸੀ, ਉਹ ਉਸ ਤੋਂ ਬਾਅਦ ਖਤਮ ਹੋ ਗਿਆ।
ਹੂੰ ਹੂੰ ਹੂੰ
ਇਹ ਟਕਸਾਲ ਉਹ ਟਕਸਾਲ ਨਹੀਂ ਹੈ।
ਜੀ।
ਜਦੋਂ ਤੁਸੀਂ ਇਹ ਡਿਫਰੈਂਸ਼ੀਏਟ ਕਰਕੇ ਚੱਲੋਗੇ
ਹੂੰ
ਤੇ ਫਿਰ ਤਾਂ ਗੱਲ ਸਮਝ ਆ ਜਾਏਗੀ ਬਈ ਹੁਣ ਦੇ ਟਕਸਾਲ ਤੇ ਜਿਹੜਾ ਹੁਣ ਦਾ ਇਹਨਾਂ ਦਾ ਚੀਫ ਹੈ ਉਹਦਾ ਕੀ ਰੋਲ ਹੈ।
ਹੂੰ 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 ਹੂੰ
ਤੇ ਤੁਹਾਨੂੰ ਸਾਰਾ ਕੁਝ ਸਟੇਟ ਦਾ ਪਾਰਟ ਲੱਗੇਗਾ ਉਹਦੇ 'ਚ।
ਨਹੀਂ, ਪਰ ਤੁਹਾਨੂੰ ਲੱਗਦਾ ਵੀ ਉਹ ਇੱਕ ਪਰਸਨੈਲਿਟੀ ਦਾ ਇਸ਼ੂ ਹੈ ਜਾਂ ਫਿਰ ਸੰਪਰਦਾ ਦੀ ਆਪਣੀ ਤਾਂ ਇੱਕ ਹੈਗੀ ਹੈ ਲੈਗੇਸੀ?
ਹਾਂ, ਲੈਗੇਸੀ ਹੈਗੀ ਹੈ, ਇਸੇ ਕਰਕੇ ਨਾਂ ਹੈਗਾ ਨਾ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀ ਫੋਲੋਇੰਗ ਹੈਗੀ, ਇਸੇ ਕਰਕੇ ਲੈਗੇਸੀ ਕਰਕੇ ਹੈ।
ਹੂੰ ਠੀਕ ਹੈ, ਲੈਗੇਸੀ ਕਰਕੇ। ਹੂੰ, ਠੀਕ ਹੈ। ਮੇਰਾ ਲਾਸਟ ਸਵਾਲ ਤੁਹਾਨੂੰ, ਜਥੇਦਾਰ ਟੌਹੜਾ ਦੀ ਗੱਲ ਹੋਈ, ਤੁਸੀਂ ਉਹਨਾਂ ਦੇ ਨਾਲ ਵੀ ਰਹੇ ਹੋ, ਹੁਣ ਬਰਸੀ ਹੋ ਕੇ ਹਟੀ ਹੈ ਤੇ ਉਹ ਭਾਜਪਾ ਦੇ ਮਤਲਬ ਕਿ ਐਂਗਲ ਤੋਂ ਕਾਫੀ ਉਹਨਾਂ ਨੂੰ ਉਹ ਸੈਲੀਬ੍ਰੇਟ ਵੀ ਕੀਤਾ ਗਿਆ ਉੱਥੇ, ਜੋ ਵੀ ਸਾਰਾ ਕੁਝ ਉੱਥੇ ਹੋਇਆ। ਤਾਂ ਜੇ ਅਸੀਂ ਸਮਝਣਾ ਹੋਵੇ ਮਤਲਬ ਕਿ ਜੋ ਉਹਨਾਂ ਦੀ ਇੱਕ ਪੋਜੀਸ਼ਨ ਸੀ ਜਾਂ ਉਹਨਾਂ ਦੀ ਸਮਝ ਸੀ ਇੱਕ ਆਗੂ ਦੇ ਤੌਰ ਤੇ, ਪੰਥ ਦੇ ਰਿਪਰੈਜ਼ੈਂਟੇਟਿਵ, ਜੋ ਭਾਜਪਾ ਦੇ ਪ੍ਰਤੀ ਉਹਨਾਂ ਦਾ ਕੀ ਥਾਟ ਪ੍ਰੋਸੈਸ ਸੀਗਾ?
ਬਹੁਤ ਸਿੰਪਲ, ਬਰੀਫ,
ਹੂੰ ਜੀ,
ਰਿਕਾਰਡ ਦਾ ਪਾਰਟ ਹੈ।
ਹੂੰ
ਉਹ ਕਹਿੰਦੇ ਵੀ ਸਿੱਖਾਂ ਵਾਸਤੇ ਭਾਜਪਾ ਤੇ ਕਾਂਗਰਸ ਦਾ ਕੋਈ ਫਰਕ ਨਹੀਂ।
ਹੂੰ ਹੂੰ ਇਹ ਉਹਨਾਂ ਨੇ ਕਿੱਥੇ ਕਿਹਾ ਸੀ ਜੀ?
ਮੈਂ ਇੰਟਰਵਿਊ ਕੀਤੀ ਸੀ ਉਹਨਾਂ ਦੀ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹਦੇ ਵਿੱਚ ਕਿਹਾ ਸੀ, ਹੈਡਲਾਈਨ ਸੀ ਖਬਰ ਦੀ,
ਅੱਛਾ ਜੀ। ਹੂੰ ਹੂੰ
ਤੇ ਮੈਂ ਤੁਹਾਨੂੰ ਉਹਦੀ ਕਾਪੀ ਦੇ ਦੂੰਗਾ ਖਬਰ ਦੀ।
ਅੱਛਾ ਜੀ, ਠੀਕ ਹੈ। ਤੋ ਇਹ ਹੁਣ ਫਿਰ ਤੁਹਾਨੂੰ ਕੀ ਲੱਗਦਾ ਵੀ ਇਹ ਤੁਹਾਨੂੰ ਆਇਰਨੀ ਲੱਗਦੀ ਹੈ ਕੋਈ, ਜਾਂ ਜਦੋਂ ਉਹ ਸੈਲੀਬ੍ਰੇਟ ਕਰਦਾ ਸਾਰਾ?
ਨਹੀਂ, ਇਹ ਪੋਲੀਟੀਕਲ ਤੁਹਾਡੀ ਜਿਹੜੀ ਹੁੰਦੀ ਹੈ ਨਾ ਸਿਸਟਮ, ਉਹਦਾ ਪਾਰਟ ਹੁੰਦਾ, ਕੋਈ ਨਵੀਂ ਗੱਲ ਨਹੀਂ,
ਹੂੰ ਹੂੰ ਹੂੰ
ਲੇਕਿਨ ਉਹ ਰਿਕਾਰਡ ਤੇ ਸਾਰਾ ਕੁਝ ਹੈ।
ਹੂੰ ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਸੀਨੀਅਰ ਜਰਨਲਿਸਟ ਹਿਸਟੋਰੀਅਨ ਜਗਤਾਰ ਸਿੰਘ ਜੀ, ਜਿਨ੍ਹਾਂ ਦੇ ਨਾਲ ਜੋ ਅਸੀਂ ਪੰਥਕ ਸਿਆਸਤ ਦੇ ਵਿੱਚ ਪਿਛਲੇ ਦਿਨਾਂ ਦੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਦਾ ਇੱਕ ਐਨਾਲਿਸਿਸ ਕੀਤਾ ਹੈਗਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।